ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਉਮੀਦ ਹੋਣਗੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਸਮਾਂ ਜੀ ਅੱਜ ਤੀਹ ਦਸ ਦੋ ਹਜ਼ਾਰ ਪੱਚੀ ਤੇ ਆਪਣੇ ਫਾਰਮ ਦੇ ਨਾ ਚੋਟੀਆਂ ਆਈਆਂ ਸੀ, ਕੱਟੀਆਂ ਦੀ ਬੜੀ ਮੰਗ ਕਰਨ ਡੇ ਵੀਰ ਭਰਾ ਕਿ ਸਾਨੂੰ ਹਰਿਆਣੇ ਦੀਆਂ ਕੱਟੀਆਂ ਲਿਆ ਕੇ ਦਿਓ, ਹਰਿਆਣੇ ਦੀਆਂ ਕੱਟੀਆਂ ਲਿਆ ਕੇ ਦਿਓ। ਤੇ ਆਪਣਾ ਕੋਈ ਸੱਜਣ ਮਿੱਤਰ ਸੀ, ਉਹਦੇ ਕੋਲ ਆਪਾਂ ਚਾਰ ਝੋਟੀਆਂ ਮੰਗਾਈਆਂ ਸੀ, ਜਿਨ੍ਹਾਂ 'ਚੋਂ ਇੱਕ ਆਪਣੀ ਝੋਟੀ ਸੇਲ ਹੋ ਗਈ, ਇੱਕ ਆਪਣਾ ਕੱਟਾ ਸੇਲ ਹੋ ਗਿਆ ਤੇ ਤਿੰਨ ਝੋਟੀਆਂ ਆਪਣੇ ਕੋਲ ਖੜੀਆਂ ਨੇ। ਬਹੁਤ ਚੰਗੇ ਰਿਕਾਰਡ ਦੀਆਂ, ਚੰਗੇ ਏਰੀਏ ਦੀਆਂ, ਚੰਗੇ ਇਲਾਕੇ ਦੀਆਂ, ਚੰਗੇ ਸੀਮਨ ਦੀਆਂ ਕੱਟੀਆਂ, ਜਿਨ੍ਹਾਂ ਦਾ ਮਾਵਾਂ ਦਾ ਰਿਕਾਰਡ ਚੰਗੇ ਚੰਗੇ ਦੁੱਧ ਦਾ। ਤੇ ਆਓ ਗੱਲਬਾਤ ਕਰਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਚੰਗੀਆਂ ਝੋਟੀਆਂ ਵਾ ਜਿਹੜੀਆਂ ਮਤਲਬ ਵੀ ਰਕਮ ਨੂੰ ਦੁੱਗਣੀ ਕਰਨ ਵਾਲੀਆਂ ਝੋਟੀਆਂ। ਪਹਿਲੇ ਨੰਬਰ ਤੋਂ ਗੱਲ ਕਰ ਲਈਏ, ਬੂਰੀ ਕੱਟੀ ਆ ਗਈ ਜੇ, ਥੋੜ੍ਹੀਆਂ ਡਰਦੀਆਂ, ਬਹੁਤ ਜ਼ਿਆਦਾ ਪੇੜ ਪੱਠੇ ਦੀ ਕੁਆਲਿਟੀ ਦੇ, ਲੇਵਾ ਲੇਵਾ ਤੇ ਥੱਲੇ ਥਣ ਹੁਣੇ ਵੇਖੋ ਕੱਟੀਆਂ ਦੇ। ਇਹ ਹੈਗੇ ਬਰੀਡਾਂ ਦੇ ਮੁੱਲ, ਇਹ ਹੈਗੀ ਬਰੀਡ। ਉਮਰ ਇਹਦੀ ਗਿਆਰਾਂ ਮਹੀਨੇ ਹੋਈ ਆ। ਚੰਗੇ ਸੀਮਨ ਦੀ ਜਿਹੜਾ ਕੋਈ ਵੀਰ ਭਰਾ ਲਊਗਾ, ਵਿਦ ਪ੍ਰੂਫ ਦੇ ਨਾਲ ਸਾਰਾ ਕੁਝ ਦਵਾਂਗੇ। ਤੇ ਥਣ ਥਣ ਤੁਸੀਂ ਝਾਤੀ ਮਾਰੀ ਲਓ, ਦੂਰੋਂ ਲੱਭਣ ਡੇ ਆ ਥਣ ਥਣ ਦੇ, ਕਹਿਣ ਦੀ ਲੋੜ ਨਹੀਂ, ਕੋਈ ਝੂਮ ਝੂਮ ਕਰਨ ਦੀ ਲੋੜ ਨਹੀਂ, ਦੂਰੋਂ ਹੀ ਦਿਖਣਗੀਆਂ। ਝੋਲੀ ਵਾਲੀਆਂ ਕੱਟੀਆਂ, ਚੰਗੇ ਰਿਕਾਰਡ ਦੀਆਂ ਚੱਟੀਆਂ। ਇਹਦੀ ਮਾਂ ਦਾ ਦੁੱਧ ਜਿਹੜਾ ਸਤਾਰਾਂ ਅਠਾਰਾਂ ਕਿਲੋ ਹਾਜ਼ਰ। ਆਪ ਇਹ ਦਸਾਂ ਮਹੀਨਿਆਂ ਦੀ ਸਾਰੀ ਹੋਈ ਇਹਦੀ ਉਮਰ ਜਿਹੜੀ ਆ ਬਕਾਇਦਾ ਬਿਲਕੁਲ ਹਰ ਚੀਜ਼ ਜਿਹੜੀ ਵਿਦ ਪ੍ਰੂਫ ਨਾਲ ਦੇਵਾਂਗੇ। ਬੰਦੇ ਪੁੱਤ ਇੱਥੇ ਜਿਹੜਾ ਵੀਰ ਭਰਾ ਬੂਰੀ ਦਾ ਸ਼ੌਂਕੀ ਆ, ਬੂਰੀ ਲੈਣ ਦਾ, ਤੇ ਥਣ ਤਾਂ ਦੂਰੋਂ ਹੀ ਦਿਸਣਗੇ, ਐਵੇਂ ਨਹੀਂ ਆ ਵੀ ਲਾਗੇ ਕਰਕੇ ਮਾਰਨੇ ਪੈਣਗੇ ਕੈਮਰੇ ਝੋਟੀਆਂ ਦੇ। ਝੋਲੀਆਂ ਝੋਲੀਆਂ ਬਹੁਤ ਜ਼ਿਆਦਾ ਝੋਟੀਆਂ ਦੀਆਂ, ਚੰਗੇ ਰਿਕਾਰਡ ਦੀਆਂ। ਰੇਟ ਜਿਹੜਾ ਤੁਹਾਨੂੰ ਜੈਨੂਅਨ ਰੇਟ ਦੇਵਾਂਗੇ, ਇਕੱਠਿਆ ਰੇਟ ਦੱਸਾਂਗੇ। ਪੁੱਤ ਉਹ ਛੋਟੀ ਪਰਲੀ ਝੋਟੀ ਤੋਰ ਕਾਲੀ, ਉਹ ਪਰਲੀ ਤੋਰ ਪਹਿਲਾਂ ਪਹਿਲਾਂ ਨਿੱਕੀਆਂ ਵਿਖਾ ਦਈਏ, ਫਿਰ ਵੱਡੀ ਦੇ ਕਰਾਉਂਦੇ ਆ ਦਰਸ਼ਨ ਵੀਰਾਂ ਭਰਾਵਾਂ ਨੂੰ। ਤੇ ਕਾਲੀ ਕੱਟੀ ਦੀ ਉਮਰ ਦੀ ਗੱਲ ਕਰ ਲਈਏ ਤੇ ਸਾਢੇ ਗਿਆਰਾਂ ਮਹੀਨੇ ਹੋਏ ਆ, ਪਰ ਕੱਟੀ ਵੇਖ ਲਓ ਕੀ ਚੀਜ਼ ਆ, ਮੂੰਹ ਵੇਖ ਲਓ, ਰੰਗ ਵੇਖ ਲਓ, ਜਾਤ ਵੇਖ ਲਓ। ਇਹਦੀ ਜਿਹੜੀ ਮਾਂ ਦਾ ਰਿਕਾਰਡ ਆ ਸਾਢੇ ਉੱਨੀ ਕਿਲੋ ਰਿਕਾਰਡ ਆ, ਵਿਦ ਪ੍ਰੂਫ ਦੇਵਾਂਗੇ, ਇਹ ਨਹੀਂ ਆ ਵੀ ਕਹੀ ਜਾਣ ਡੇ ਐਵੇਂ ਗੱਲਾਂ ਬਾਤਾਂ ਕੋਈ। ਚੰਗੇ ਇਲਾਕਾ, ਚੰਗੇ ਜੰਮਪਲ ਦੀਆਂ ਝੋਟੀਆਂ। ਇਹਦੇ ਥੱਲੇ ਇੱਕ ਚੀਜ਼ ਨੋਟ ਕਰਿਓ, ਲੇਵਾ ਵੇਖੋ ਜਿੱਦਾਂ ਗੱਭਣ ਮਤਲਬ ਹੋਈ ਹੁੰਦੀ ਹੈ, ਜੇ ਉਮਰ ਗਿਆਰਾਂ ਮਹੀਨੇ ਆ। ਤੇ ਧੁੰਨ ਵਾਲੀ ਧੁੰਨ ਵੇਖੋ ਪਹਿਲਾਂ ਕੱਟੀ ਥੱਲੇ ਜੀ। ਤੇ ਹੁਣ ਦਰਸ਼ਨ ਕਰ ਲਓ, ਵੇਖ ਲਓ ਲੇਵਾ ਵਿਖਾਉਂਦੀ ਕਿ ਨਹੀਂ ਜਾਂ ਜਦੋਂ ਪੁੱਤ ਵਿਖਾ, ਉੱਥੇ ਬੰਨ ਕੇ ਵਿਖਾ ਪੁੱਤ। ਇਹ ਦੇਖੋ ਕੱਟੀ ਦੇ ਕਰੋ ਦਰਸ਼ਨ। ਚੰਗੇ ਬਰੀਡ, ਜਿਹੜਾ ਸ਼ੌਂਕੀ ਬੰਦਾ ਨਾ, ਜਿਹੜਾ ਹਰਿਆਣੇ ਦੀ ਵੱਡੀ ਮੈਂਹ ਦੇ ਰੁਪਈਏ ਨਹੀਂ ਲਾ ਸਕਦਾ, ਤੇ ਆ ਬੰਦੇ ਪੁੱਤ ਉੱਥੇ ਬੰਦੇ, ਡਰਦੀਆਂ ਕੱਟੀਆਂ ਥੋੜ੍ਹੀਆਂ ਖੁੱਲੀਆਂ ਆਈਆਂ ਨਾ, ਥੋੜ੍ਹੀਆਂ ਖੁੱਲੀਆਂ ਖੁੱਲੀਆਂ ਆਈਆਂ ਝੋਟੀਆਂ। ਜੈਡ ਬਲੈਕ ਕਾਲੀਆਂ, ਪਿੜ ਪਿੱਠੇ ਵੇਖ ਲਓ ਕੱਟੀਆਂ ਦੇ। ਪੁੱਤ ਬਾਹਰ ਕੱਢ ਨੂੰ। ਤੇ ਬੂਥੀਆਂ ਬੂਥੀਆਂ ਵੇਖ ਲਓ ਇਹਨਾਂ ਦੀਆਂ, ਤੇ ਲੰਬਾਈਆਂ ਤੇ ਚੜਾਈਆਂ ਦਾ ਕੋਈ ਲੇਖਾ ਹੀ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਡਰਦੀਆਂ ਝੋਟੀਆਂ। ਚੱਲ ਪੁੱਤ ਚੱਲ। ਚੰਗੇ ਰਿਕਾਰਡ ਦੀਆਂ ਝੋਟੀਆਂ।
ਸਭ ਪੁੱਤ ਬੰਦ ਇੱਥੇ, ਬੰਦੇ ਘੁਮਾ ਕੇ ਬੰਦ, ਕੁਛ ਨਹੀਂ, ਬਾਅਦ ਚ ਆਪੇ ਨਿਕਲ ਜੂਗਾ। ਛੱਡ ਦੇ ਇਹਨੂੰ, ਛੱਡ ਦੇ, ਵੱਡੀ ਝੋਟੀ ਕੱਢ ਦੋ।
ਹਾਂ ਕਰਦੇ।
ਇਹਦੇ ਤੁਹਾਨੂੰ ਬਾਅਦ ਚ ਕਰਾਉਂਦੇ ਆ ਦਰਸ਼ਨ, ਥੋੜਾ ਜਿਹਾ ਹੁਣ ਗਲਤ ਥਾਂ ਵੜ ਗਈ ਆ, ਵੀਡੀਓ ਰੋਕ ਨਹੀਂ ਸਕਦੇ ਆਪਾਂ ਹੁਣ। ਤੇ ਪਰਲੀ ਝੋਟੀ ਦੇ ਪਹਿਲਾਂ ਦਰਸ਼ਨ ਕਰਾ। ਬੰਦੇ ਪੁੱਤ ਟਿਕਾਣੇ ਤੇ ਬੰਨ, ਬੰਦ ਬੰਦ। ਆਹ ਚੀਜ਼ ਨੋਟ ਕਰੋ, ਕੱਟੀਆਂ ਦੀ ਝੋਲੀਆਂ ਝੋਲੀਆਂ ਕਰੋ ਦਰਸ਼ਨ, ਐ ਜਿਵੇਂ ਲੇਵਾ ਹੋਣ ਲਾਇਆ ਹੁੰਦਾ ਝੋਟੀ। ਆਹ ਜੇ ਕਰਤੂਤਾਂ ਨਸਲਾਂ ਇੰਨੀਆਂ ਕੁ ਪਹਿਲਾਂ ਝੋਟੀਆਂ ਸਾਡੀਆਂ ਸੂਗੇ ਲੇਵਾ ਬਣਾਉਂਦੀਆਂ, ਜਿਹੜੀਆਂ ਗਿਆਰਾਂ ਮਹੀਨੇ ਬਣਾਈ ਫਿਰਦੀ ਆ। ਤੇ ਥਣ ਵੇਖ ਲਓ, ਆਰਡਰ ਵੇਖ ਲਓ, ਲੇਵਾ ਬਣਾਏ ਫਿਰਦੇ ਲੇਵਾ ਜਿਹਨੂੰ ਝੋਲੀਆਂ ਇੰਨੇ ਦੇਣਾ, ਇੰਨਾ ਦੁੱਧ ਦਿੱਤਾ ਪੈਂਦਿਆਂ ਸੋਲਾਂ ਸਤਾਰਾਂ ਕਿਲੋ, ਤੇ ਫਿਰ ਕਿੰਨੇ ਦੇਣਾ। ਜੈਡ ਬਲੈਕ ਕਾਲੀ। ਇੱਕ ਚੀਜ਼ ਹੋਰ ਨੋਟ ਕਰਿਓ, ਧੁੰਨ ਵੇਖੋ ਥੱਲੇ, ਧੁੰਨ ਵਾਲੀ ਕੱਟੀ ਆ। ਤੇ ਪੇੜ ਪੁੱਠਾ ਵੇਖ ਲਓ। ਰੇਟ ਜਿਹੜਾ ਦੋਵਾਂ ਦਾ ਮੁੱਲ ਜਿੰਨਾ ਪਚਾਸੀ ਹਜ਼ਾਰ ਕਰਾ ਲਓ, ਅੱਸੀ ਹਜ਼ਾਰ ਦੀ ਝੋਟੀਆਂ ਦੇ ਦਾਂਗੇ, ਜਿਹੜਾ ਲੈ ਜੂ ਯਾਦ ਹੀ ਕਰੂਗਾ। ਵੀਰ ਜੀ ਅੱਸੀ ਹੋਰ ਵੀ ਖਾ ਗਏ ਜੇ ਇੱਕ ਲੱਖ ਸੱਠ 'ਚ ਤਿਆਰ ਹੋ ਜਾਂਦੀਆਂ ਨਾ, ਤੇ ਕੱਲੀ ਇੱਕ ਲੱਖ ਸੱਠ ਹਜ਼ਾਰ ਦੀ ਇਹੋ ਜਿਹੀ ਝੋਟੀ ਕੱਟੀ ਨਹੀਂ ਮਿਲਦੀ, ਜਿਹੋ ਜਿਹਾ ਬ੍ਰਾਂਡ ਹਰਿਆਣੇ ਦਾ ਜੰਪਲ, ਚੰਗੇ ਏਰੀਏ ਦੀਆਂ ਝੋਲੀਆਂ ਦੀ ਆਪੇ ਵੇਖ ਲਈਆਂ ਵੀ ਕੱਟੀਆਂ ਥੱਲੇ ਕੀ ਜੁਗਾੜ ਭਾਂਡੇ ਲੱਗੇ ਆ। ਤੇ ਖੋਲ ਦੇ ਪੁੱਤ, ਤੀਜੀ ਪੁੱਤ ਖੋਲ ਦੇ, ਖੋਲ ਦੇ, ਖੋਲ ਦੇ ਪੁੱਤ। ਇਹ ਵੱਡੀ ਝੋਟੀ ਆ, ਫੁੱਲ ਹਾਈਟ, ਫੁੱਲ ਹਾਈਟ ਦੀ ਝੋਟੀ ਆ, ਵੱਡੇ ਕੱਦ ਕਾਠ ਦੀ ਵੇਖ ਲਓ, ਕੰਧ ਤੋਂ ਉੱਚੀ ਦੀਦੀ ਆ, ਖੀਰੀ ਆ ਜੇ ਮੂੰਹ, ਇੱਕ ਦੰਦ ਨਹੀਂ ਤੋੜਿਆ। ਇਹਦੀ ਇੱਕੀਆਂ ਮਹੀਨਿਆਂ ਦੀ ਉਮਰ ਹੋਈ ਆ ਝੋਟੀ ਦੀ, ਇੱਕੀਆਂ ਮਹੀਨਿਆਂ ਦੀ ਝੋਟੀ ਦੀ ਉਮਰ ਹੋਈ ਆ। ਤੇ ਝੋਟੀ ਜਿਹੜੀ ਆ ਡੇਢ ਮਹੀਨੇ ਦੀ ਗਾੜੀ ਨਵਾਬ ਦੇ ਟੀਕੇ ਤੋਂ ਗੱਭਣ ਵੀ ਹੈਗੀ ਆ। ਤੇ ਪੇੜ ਪੱਠਾ ਵੇਖ ਲਓ, ਜੈਡ ਬਲੈਕ ਕਾਲੀ। ਪੁੱਤ ਸਿੰਗ ਵਿਖਾ ਦੇ, ਰਿੰਗ ਸਿੰਗ ਲੱਗਾ ਕੱਟੀ ਨੂੰ। ਤੇ ਉਚਾਈ ਦੀ ਲੰਬਾਈ ਦੀ ਗੱਲ ਕਰੋ, ਐ ਰੇਲ ਦੇ ਡੱਬੇ ਜਿੱਡੀ ਲੰਮੀ ਆ ਝੋਟੀ, ਤੇ ਜੈਡ ਬਲੈਕ ਕਾਲੀ। ਤੇ ਆਪ ਜਿਹੜੀ ਆ, ਆਪ ਦੀ ਮਾਂ ਦਾ ਰਿਕਾਰਡ ਬਹੁਤ ਜ਼ਿਆਦਾ ਚੰਗਾ, ਬਾਈ ਤੇਈ ਕਿਲੋ ਵਾਲੀ ਝੋਟੀ ਦੀ ਕੱਟੀ ਆ, ਇੱਕੀਆਂ ਮਹੀਨਿਆਂ ਦੀ, ਜੰਮਦੀਆਂ ਨਹੀਂ, ਜੋਬਨ ਦੇ ਕੱਦ ਜਿੱਡੀ ਝੋਟੀ ਆ, ਲਾਗੇ ਖੜ੍ਹਿਆਂ ਵੀ ਦੱਸੂਗੀ। ਤੇ ਪੇੜ ਪੁੱਠਾ ਵੇਖ ਲਓ ਕੱਟੀ ਦਾ ਕੀ ਆ। ਤੇ ਜੇ ਲਾਟਰੀ ਆ, ਡੇਢ ਮਹੀਨੇ ਦਾ ਸੀਮਨ ਲੱਗਾ ਆ, ਸੀਮਨ ਵੀ ਦੇਵਾਂਗੇ, ਵਿਦ ਪ੍ਰੂਫ ਵੀ ਦੇਵਾਂਗੇ ਨਾਲ। ਤੇ ਜੈਡ ਬਲੈਕ ਕਾਲੀ ਤੇ ਕੰਧ ਜਿੱਡੀ ਜੇ ਵੇਖ ਲਓ, ਪੇੜ ਪੁੱਠਾ ਵੇਖ ਲਓ ਵੀ ਕੀ ਖਾ ਕੇ ਇੱਕੀਆਂ ਮਹੀਨਿਆਂ 'ਚ ਤਕੜੀ ਹੋ ਗਈ ਕਿੱਡੀ ਕੱਟੀ।
ਕਰਦੀ
ਪੁੱਤ ਮੂੰਹ ਕਰ ਝੋਟੀ ਜਾਣ ਮਾੜਾ ਦਰਸ਼ਨ ਕਰਾ ਦੇ। ਆਪੇ ਆ ਗਈ, ਆ ਗਈ, ਆ ਗਈ ਆਪੇ।
ਕਾਕਾ।
ਬਹੁਤ ਜ਼ਿਆਦਾ ਚੰਗੀ ਆ। ਇਹਦਾ ਮੁੱਲ ਦੀ ਗੱਲ ਕਰ ਲਈਏ, ਇਹਦਾ ਪਚਾਸੀ ਹਜ਼ਾਰ, ਅੱਸੀ ਹਜ਼ਾਰ ਦੀ ਜੱਸ ਨਾਲ ਹੀ ਦੇਣੀ ਆ, ਪਰ ਜਿਹੜਾ ਲੈ ਜੂ ਯਾਦ ਕਰੂਗਾ ਕੱਟੀ ਨੂੰ।
ਹਾਂ
ਇਹਦਾ ਤਾਂ ਕੋਈ ਮਾਲਕ ਦੀ ਕਿਰਪਾ ਨਾਲ ਹੰਡਰਡ ਪਰਸੈਂਟ ਨਿਕਲ ਹੀ ਆਉਣੀ ਆ। ਤੇ ਥਣ ਥਣ ਇਹਨੂੰ ਵੀ ਬੜਾ ਪਿਆਰਾ ਲੱਗਾ। ਉਹ ਵਿਖਾ ਦੇ ਥੱਲੇ ਮਾੜਾ ਪਿਆ ਮਾਰ ਕੇ ਵੇਖੋ ਲੇਵਾ ਲੇਵਾ ਝੋਟੀਆਂ ਨੂੰ ਕਿੰਨੇ ਕੀ ਜੁਗਾੜ ਭਾਂਡੇ ਲੱਗੇ ਆ।
ਹਾਂ
ਇਹਨੂੰ ਪਤਾ ਕਰ ਮਾੜੀ ਜਿਹੀ, ਥੋੜ੍ਹੀਆਂ ਕੱਟੀਆਂ ਘਾਪੜਦੀਆਂ ਨਾ, ਢਿੱਲਾਂ ਢਿੱਲਾਂ ਵੇਖੋ ਤੁਸੀਂ ਹੁਣੇ ਝੋਟੀਆਂ ਥੱਲੇ ਕਿੱਦਾਂ ਵਾ, ਢਿੱਲਾਂ ਢਿੱਲਾਂ ਤੇ ਐਂ ਵਾ ਨਾ ਜਿਵੇਂ ਥਣ ਬਹੁਤ ਸੋਹਣਾ ਲੱਗਾ। ਪੇੜ ਪੁੱਠਾ ਉੱਤੋਂ ਵੇਖ ਲਓ, ਝੋਟੀ ਦੀ ਚੜਾਈ ਵੇਖ ਲਓ, ਲੰਬਾਈ ਵੇਖ ਲਓ।
ਸੋਹਣੀਆਂ ਸੁਨੱਖੀਆਂ, ਰਿੰਗ ਸਿੰਗ ਜਿੰਨੀਆਂ ਹੈਗੀਆਂ ਸਾਰੀਆਂ ਚੈਂਪੀਅਨ ਝੋਟੀਆਂ। ਤੇ ਝੋਟੀਆਂ ਦਾ ਕੱਟੀਆਂ ਲਿਆਂਦੀਆਂ ਸਾਰੀਆਂ। ਬੜੇ ਭਰਾ ਬੜੇ ਮੰਗਦੇ, ਕਹਿੰਦੇ ਸਰਪੰਚ ਜੀ ਝੋਟੀਆਂ ਲੈ, ਵੀ ਝੋਟੀ ਲਿਆਂਦੀ ਹੁਣ ਇਹ ਘਰੇ ਰੱਖਣੀ ਆਪਾਂ ਕੱਟੀ। ਬਹੁਤ ਜ਼ਿਆਦਾ ਚੰਗੀ ਝੋਟੀ ਹੈ ਵੀ, ਇਹ ਵੀ ਹਰਿਆਣੇ ਚ ਆਈ ਆ, ਇਹ ਵੀ ਜੈਡ ਬਲੈਕ ਵਾਲੀ ਆ। ਤੇ ਇਹ ਚੱਲ ਸਾਡੇ ਇੱਕੋ ਹੀ ਝੋਟੀ, ਇਹਦੇ ਨਾਲ ਪੱਠੇ ਖਾਂਦੀ ਰਹੂਗੀ। ਇਹ ਜਦੋਂ ਇਕੱਲੀ ਰਹਿ ਜਾਂਦੀ ਆ, ਹੁਣ ਜਿੱਦਾਂ ਮਾਲ ਆਪਣੇ ਕੋਲ ਹੈ ਨਹੀਂ, ਸਰਪੰਚ ਫਾਰਮ ਬਿਲਕੁਲ ਸਾਫ਼ ਹੋਇਆ ਕੰਮ, ਉਹਦੇ ਕਾਰਨ ਫਿਰ ਇੱਕ ਦਾ ਜਾਨਵਰ ਜਿਹੜਾ ਫਿਰ ਘਰੇ ਵੀ ਦੋ ਡੰਗਰ ਪੱਠੇ ਪੱਠੇ ਖਾਈ ਜਾਂਦੇ ਆ। ਵੇਖ ਲਓ, ਇੱਕ ਮੈਂਹ ਨਹੀਂ ਆਪਣੇ ਘਰੇ ਹੈਗੀ। ਸਾਡਾ ਮਾਲ ਸਾਰਾ ਨਵਾਂ ਆਉਣਾ, ਥੋੜ੍ਹਾ ਅਸੀਂ ਕੰਮ ਡੇ ਆ ਸੋਲਰ ਸੋਲਰ ਦਾ ਕਰਨ, ਤੇ ਇਸ ਕਾਰਨ ਥੋੜ੍ਹਾ ਅਸੀਂ ਬਿਜੀ ਆ ਜੇ ਲਿਆਉਂਦੇ ਇੱਕ ਦੋ ਦਿਨਾਂ ਤੱਕ, ਥੋੜ੍ਹਾ ਕੰਮ ਚੱਲ ਰਿਹਾ। ਚੰਗੇ ਰਿਕਾਰਡ ਦੀਆਂ, ਚੰਗੇ ਸੀਮਨ ਦੀਆਂ ਝੋਟੀਆਂ। ਬਾਕੀ ਨਵਾਂ ਲੋਡ ਵੀ ਸਰਪੰਚ ਡੇਅਰੀ ਫਾਰਮ ਦੇ ਕੋਲ ਤੁਹਾਨੂੰ ਸੱਤ ਅੱਠ ਤਰੀਕ ਨੂੰ ਮਿਲ ਰਹੀਆਂ ਵੀਹ ਝੋਟੀਆਂ, ਚੰਗੇ ਰਿਕਾਰਡ ਵਾਲੀਆਂ ਝੋਟੀਆਂ ਮਿਲ ਰਹੀਆਂ ਤੁਹਾਨੂੰ। ਤੇ ਜਿਹੜਾ ਵੀਰ ਲੈ ਜੂ ਝੋਟੀਆਂ, ਮਾਨ ਸਨਮਾਨ ਫੁੱਲ ਕਰਾਂਗੇ। ਵੀਰ ਜੀ ਆਪਾਂ ਇਹਨਾਂ ਨੂੰ ਕਹਿ ਨਹੀਂ ਸਕਦੇ ਫਾਲਤੂ, ਇਹਨਾਂ ਨੂੰ ਮਈਆਂ ਨੂੰ ਝੋਟੀਆਂ ਵਾਲਾ ਕੋਈ ਫੋਨ ਨਾ ਲਾਏ। ਉਹ ਬੰਦਾ ਵੀਰ ਭਰਾ ਫੋਨ ਲਾਏ ਜਿੰਨੇ ਕੱਟੀਆਂ ਨੂੰ ਸਾਂਭਣਾ ਤੇ ਸ਼ੌਂਕ ਨਾਲ ਲੈਣੀਆਂ ਵੀ ਮੈਂ ਇਹਨਾਂ ਨੂੰ ਤਿਆਰ ਕਰਕੇ ਇਹਨਾਂ ਦਾ ਦੁੱਧ ਪੀਣਾ ਜਾਂ ਇਹਨਾਂ ਨੂੰ ਵੇਚ ਸਕਦਾ। ਦੂਸਰਾ ਸਵਾਦ ਲੈਣ ਵਾਲਾ ਬਿਲਕੁਲ ਨਾ ਵੀਰ ਜੀ ਫੋਨ ਲਾਇਓ, ਵੀਰ ਜੀ ਗੁੱਸਾ ਨਾ ਕਰਿਓ। ਸਵਾਦ ਲੈਣ ਵਾਲੇ ਨੂੰ ਆਪਾਂ ਝੋਟੀਆਂ ਨਾ ਦਈਏ ਨਾ ਲਈਏ, ਨਾ ਕੋਈ ਰੇਟ ਘੱਟ ਵੱਧ ਲਾਵੇ। ਚੰਗੀਆਂ ਝੋਟੀਆਂ ਚੰਗੇ ਸੀਮਨ ਦੀਆਂ। ਬਾਕੀ ਜਿਹੜਾ ਇੱਥੇ ਆਊਗਾ ਉਹਦਾ ਮਾਨ ਸਨਮਾਨ ਫੁੱਲ ਕਰਾਂਗੇ, ਆਦਰ ਮਾਦਰ ਵੀ ਕਰਾਂਗੇ, ਰੇਟ ਵਿੱਚ ਵੀ ਆਪਾਂ ਕੋਆਪਰੇਸ਼ਨ ਕਰ ਲਾਂਗੇ, ਦੇਵਾਂਗੇ ਸਾਂਭਣ ਵਾਲੇ ਨੂੰ। ਆਪਾਂ ਕਮਾਈ ਦੇ ਚੱਕਰਾਂ 'ਚ ਨਹੀਂ ਪਾਵਾਂਗੇ। ਝੋਟੀਆਂ ਉਹ ਥਾਂ ਘੱਲਣੀਆਂ ਵੀ ਹਾਂ ਜੇ ਤਿਆਰ ਹੋ ਗਏ ਕਿਸੇ ਮੇਲੇ ਦਾ ਤੇ ਜਾਂ ਕਿਸੇ ਦੇ ਘਰ ਦੇ ਸ਼ਿੰਗਾਰ ਬਣ, ਚੈਂਪੀਅਨ ਬਣ ਝੋਟੀਆਂ। ਟੌਪ ਕਲਾਸ ਦੀਆਂ ਕੱਟੀਆਂ ਵੇਖੋ, ਚਾਰੇ ਕੱਟੀਆਂ। ਇਹ ਕੱਟਾ ਸੀ ਬਹੁਤ ਜ਼ਿਆਦਾ ਨਾਲ ਚੰਗਾ, ਉਹ ਆਪਣਾ ਸੇਲ ਹੋ ਗਿਆ ਅੱਜ। ਜਿਹੜਾ ਬੂਰੀ ਦਾ ਸ਼ੌਂਕੀ ਬੂਰੀ ਖੜ ਸਕਦਾ, ਜਿਹੜੀ ਪਿਓਰ ਮੋਹਰਾ ਜੈਡ ਬਲੈਕ ਕਾਲੀ ਦੀ ਗੱਭਣ ਝੋਟੀ ਇਹ ਖੜ ਸਕਦਾ, ਵੱਡੇ ਕੱਦ ਕਾਠ ਦੀ ਆ। ਆਹ ਕੱਟੀ ਦਾ ਤੇ ਕੋਈ ਲੇਖਾ ਨਹੀਂ ਨਾ, ਜਿੰਨੀ ਥੱਲੇ ਤੇ ਝੋਲੀ ਝੋਲੀ ਆ ਨਾ, ਹੁਣ ਵੀ ਲੇਵਾ ਵਿਖਾਉਂਦੀ ਆ, ਦੂਰੋਂ ਵੀ ਵੇਖ ਲਓ ਐਂ ਵਿਖਾਉਂਦੀ ਜਿਵੇਂ ਬਿਲਕੁਲ ਲਾਹੇ ਪਈ ਹੁੰਦੀ ਆ ਕੱਟੀ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣਾ ਤੁਹਾਨੂੰ ਐਡਰੈਸ ਇੱਕ ਵਾਰੀ ਦੱਸ ਦਿੰਦੇ ਹਾਂ, ਕਿਸੇ ਵੇਲੇ ਨਹੀਂ ਵੀਰਾਂ ਨੂੰ ਪਤਾ ਲੱਗਦਾ, ਗੱਲਬਾਤ ਵਿੱਚ ਆਵਾਜ਼ ਨਹੀਂ ਆਉਂਦੀ। ਆਪਣਾ ਜੀ ਸਰਪੰਚ ਡੇਅਰੀ ਫਾਰਮ, ਪਿੰਡ ਭੋਲੇਕੇ, ਮੋਬਾਇਲ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ। ਤੇ ਆਪਣੇ ਜਿਹੜੇ ਫਾਰਮ 'ਤੇ ਪੰਦਰਾਂ ਤੋਂ ਵੀਹ ਕਿੱਲੋ ਵਾਲੀਆਂ ਮੱਝਾਂ ਜਿਹੜੀਆਂ ਉਹ ਵੀ ਆਪਣੇ ਨੂੰ ਅੱਠ ਤਰੀਕ ਦੇ ਵਿੱਚ ਵਿੱਚ ਪਹੁੰਚ ਰਹੀਆਂ ਨੇ। ਜਿਨ੍ਹਾਂ ਵੀਰਾਂ ਭਰਾਵਾਂ ਲੈਣੀਆਂ ਇਹ ਨੰਬਰ 'ਤੇ ਸੰਪਰਕ ਕਰ ਸਕਦੇ ਨੇ। Instagram, Facebook, YouTube Sarpanch dairy farm ਨਾਂ 'ਤੇ ਚੱਲਦੀ ਹੈ ਜੀ। ਬਾਕੀ ਆਉਣ ਵਾਲੇ ਮਾਲ ਦੀ ਤੁਹਾਨੂੰ ਅਪਡੇਟ ਨਵੀਂ ਤੋਂ ਦਿੰਦੇ ਰਵਾਂਗੇ। ਇਸ ਟਾਈਮ ਦਾ ਆਪਣੇ ਮਾਲ ਇੱਕ ਵੀ ਨਹੀਂ ਹੈਗਾ। ਜਿਹਨੇ ਮਹੀਨੇ ਸੱਜਰ ਸੂਈ ਮੈਂਹ ਲੈਣੀ ਆ, ਉਹ ਮੇਰਾ ਵੀਰ ਆਪਣਾ ਥੋੜ੍ਹਾ ਜਿਹਾ ਫੋਨ ਕਰਕੇ ਹੀ ਆਉਣ, ਕਿਉਂਕਿ ਆਪਣੇ ਕੋਲ ਮਾਲ ਜਮ੍ਹਾਂ ਨਹੀਂ ਹੈਗਾ। ਅਵੇ ਆਹ ਵੀ ਖੁਰਲੀ ਆਪਣੀਆਂ ਸੇਮ ਇੱਧਰੋਂ ਫ੍ਰੀ ਹੋਈਆਂ ਪਈਆਂ ਤੇ ਇੱਧਰੋਂ ਫ੍ਰੀ ਹੋਈਆਂ ਪਈਆਂ, ਕਿਉਂਕਿ ਮਾਲ ਥੋੜ੍ਹਾ ਜਿਹਾ ਉੱਤੇ ਕੰਮ ਚੱਲ ਰਿਹਾ ਆਪਣੇ, ਤੇ ਥੋੜ੍ਹਾ ਇੱਕ ਦੋ ਦਿਨ ਕਣਕ ਦੀ ਬਿਜਾਈ ਬਿਜਾਈ ਕਰਕੇ ਤੇ ਫਿਰ ਮਾਲ ਦੀ ਸਟਾਰਟਿੰਗ ਕਰਾਂਗੇ। ਸਾਰੇ ਵੇਖਣ ਵਾਲੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।